ਅੱਜ ਆਪਾਂ ਗੱਲ ਕਰਾਂਗੇ ਪੁਰਾਤਨ ਪੰਜਾਬ ਦੀ। ਮੇਰੇ ਨਾਲ ਸਵਰਨ ਸਿੰਘ ਜੀ ਢੰਗਰਾਲੀ ਨੇ। ਅਹ ਸਵਰਨ ਸਿੰਘ ਜੀ, ਆਪਾਂ ਗੱਲ ਕਰਦੇ ਹਾਂ ਜਦੋਂ ਪੰਜਾਬ ਦੀ, ਪੁਰਾਤਨ ਪੰਜਾਬ ਦੀ, ਇਹ ਕਿਉਂ ਪਿਆ ਇਹਦਾ ਨਾਮ ਪੰਜਾਬ ਤੇ ਇਹਨਾਂ ਦਾ ਪੁਰਾਣਾ ਕਿਆ ਇਤਿਹਾਸ ਹੈ ਪੰਜਾਬ ਦਾ, ਇਹਦੇ ਬਾਰੇ ਜਾਣਕਾਰੀ ਦਿਓ।
ਹੂੰ। ਹਾਂ। ਜਿਹੜਾ ਪੰਜਾਬ ਸ਼ਬਦ ਹੈ, ਇਹ ਪੰਜ ਤੋਂ ਭਾਵ ਗਿਣਤੀ ਦਾ ਪੰਜ, ਆਬ ਤੋਂ ਭਾਵ ਵੈਸੇ ਪਾਣੀ ਹੁੰਦਾ ਹੈ, ਪਰ ਇੱਥੇ ਆਬ ਤੋਂ ਭਾਵ ਦਰਿਆ।
ਹੂੰ। ਹਾਂਜੀ।
ਪੰਜ ਦਰਿਆਵਾਂ ਦੀ ਧਰਤੀ ਨੂੰ, ਪੰਜ ਦਰਿਆਵਾਂ ਦੇ ਖਿੱਤੇ ਨੂੰ ਪੰਜਾਬ ਦੇਸ਼ ਕਿਹਾ ਜਾਂਦਾ ਸੀ।
ਹਾਂਜੀ।
ਔਰ ਉਸ ਦੇਸ਼ ਦੇ ਬਾਬਤ ਪੰਜਾਬ ਦੀਆਂ ਮੁਟਿਆਰਾਂ, ਪੰਜਾਬ ਦੇ ਲੋਕਾਂ ਦੇ ਬੁੱਲ੍ਹਾਂ ਦੇ ਉੱਤੇ ਇਹ ਗੀਤ ਚੜ੍ਹਿਆ ਹੋਇਆ ਸੀ, ਜਿਵੇਂ ਫੁੱਲਾਂ ਵਿੱਚੋਂ ਫੁੱਲ ਹੈ ਗੁਲਾਬ ਨੀ ਸਈਓ, ਸੋਹਣੇ ਦੇਸ਼ਾਂ ਵਿੱਚੋਂ ਦੇਸ਼ ਹੈ ਪੰਜਾਬ ਨੀ ਸਈਓ।
ਹਾਂਜੀ।
ਤੇ ਜਿਹੜੇ ਪੰਜ ਦਰਿਆ ਇਸ ਧਰਤੀ ਦੇ ਵਿੱਚ ਵਗਦੇ ਸਨ, ਉਹ ਸਨ ਸਤਲੁਜ, ਬਿਆਸ, ਰਾਵੀ, ਚਨਾਹ ਤੇ ਜੇਹਲਮ।
ਹੂੰ।
ਇਹਨਾਂ ਪੰਜ ਦਰਿਆਵਾਂ ਦੀ ਜਿਹੜੀ ਧਰਤੀ ਸੀ, ਉਹਨੂੰ ਪੰਜਾਬ ਕਿਹਾ ਜਾਂਦਾ ਸੀ।
ਹਾਂਜੀ।
ਤੇ ਇਸ ਪੰਜਾਬ ਧਰਤੀ ਦੀਆਂ ਹੱਦਾਂ ਦੇ ਉੱਤੇ ਇੱਕ ਪਾਸੇ ਜਮਨਾ ਦਰਿਆ ਵਗਦਾ ਸੀ ਤੇ ਦੂਜੇ ਪਾਸੇ ਸਿੰਧ ਦਰਿਆ ਵਗਦਾ ਸੀ।
ਜੀ।
ਇਸ ਕਰਕੇ ਸਾਡੇ ਗ੍ਰੰਥਾਂ ਦੇ ਵਿੱਚ ਇਹਨੂੰ ਸਪਤ ਸਿੰਧੂ ਵੀ ਲਿਖਿਆ ਲਿਖਿਆ ਹੋਇਆ ਮਿਲਦਾ ਹੈ।
ਅੱਛਾ, ਉਹ ਸੱਤ ਸੱਤ ਦਰਿਆਵਾਂ ਦੀ ਧਰਤੀ।
ਹਾਂ, ਸੱਤ ਦਰਿਆਵਾਂ ਕਰਕੇ।
ਹੂੰ।
ਪੰਜ ਦਰਿਆ ਤਾਂ ਇਹਦੇ ਵਿੱਚ ਹੀ ਵਹਿੰਦੇ ਸੀ, ਦੋ ਦਰਿਆ ਇਹਨਾਂ ਦੀਆਂ ਹੱਦਾਂ ਉੱਤੇ ਸਨ।
ਹਾਂਜੀ।
ਪੰਜ ਅਰ ਦੋ ਸੱਤ ਦਰਿਆਵਾਂ ਦੀ ਧਰਤੀ, ਪੰਜ ਦਰਿਆਵਾਂ ਉਹਦੇ ਵਿੱਚ ਵਗਦੇ ਨੇ, ਦੋ ਦਰਿਆਵਾਂ ਦੀ ਉਹਨੂੰ ਹੱਦ ਪੈਂਦੀ ਹੈ।
ਹਾਂਜੀ।
ਉਹਨੂੰ ਹਾਂਜੀ,
ਪੁਰਾਤਨ ਜਿਹੜੇ ਪੁਰਾਤਨ ਗ੍ਰੰਥ ਆ, ਉਹਨਾਂ ਦੇ ਵਿੱਚ ਸਾਨੂੰ ਹਨਾ, ਠੀਕ ਹੈ ਜੀ।
ਇਹ ਕਿਹਾ ਮਿਲਦਾ, ਲਿਖਿਆ ਮਿਲਦਾ ਹੈ। ਤੇ ਜਿਹੜਾ ਪਾਰਸੀ ਗ੍ਰੰਥ ਅਵੈਸਟਾ ਹੈ, ਉਹਦੇ ਵਿੱਚ ਤਾਂ ਹੀ ਇਹਨੂੰ ਹਬਤ ਹਿੰਦੂ ਜਾਂ ਸਪਤ ਸਿੰਧੂ ਲਿਖਿਆ
ਹਾਂਜੀ।
ਪਾਰਸੀ ਗ੍ਰੰਥ 'ਚ।
ਠੀਕ ਹੈ ਜੀ।
ਤੇ ਜਿਹੜੀਆਂ ਸਾਡੇ ਭਾਰਤ ਦੀ ਧਰਤੀ ਦੇ ਮਹਾਭਾਰਤ ਤੇ ਰਮਾਇਣ ਵਰਗੇ ਪ੍ਰਾਚੀਨ ਗ੍ਰੰਥ ਨੇ, ਉਹਨਾਂ ਦੇ ਵਿੱਚ ਇਸ ਧਰਤੀ ਨੂੰ ਪੰਚ ਨਦ ਕਿਹਾ ਹੈ।
ਹਾਂਜੀ। ਹਾਂਜੀ।
ਨਦ ਤੋਂ ਭਾਵ ਨਦੀਆਂ ਤੇ ਦਰਿਆ, ਉਹ ਧਰਤੀ ਜਿੱਥੇ ਪੰਜ ਨਦੀਆਂ ਵਗਦੀਆਂ।
ਠੀਕ ਹੈ ਜੀ।
ਮਤਲਬ ਇਹ ਬਹੁਤ ਪੁਰਾਣਾ ਖਿੱਤਾ ਤੇ ਦੇਸ਼ ਹੈ, ਇਹ ਭਾਰਤ ਤੋਂ ਪਹਿਲਾਂ ਅਲੱਗ ਰਿਹਾ, ਇਹ ਅਲੱਗ ਦੇਸ਼ ਰਿਹਾ ਪਹਿਲਾਂ, ਇਹਦੀ ਹੋਂਦ ਅਲੱਗ ਰਹੀ।
ਹਾਂਜੀ। ਹਾਂਜੀ। ਹੂੰ।
ਤੇ ਜਿਹੜੇ ਯੂਨਾਨੀ ਲੋਕ ਹੈ, ਉਹ ਪੰਜਾਬ ਦੀ ਧਰਤੀ ਨੂੰ ਉਦੋਂ ਪੈਂਟਾ ਪੁਟਾਮੀਆ ਕਹਿੰਦੇ ਸੀ।
ਹਾਂਜੀ।
ਇਹਦਾ ਮਤਲਬ ਇਹ ਹੈ ਵੀ ਜੇ ਯੂਨਾਨ ਦੇ ਗ੍ਰੰਥਾਂ 'ਚ ਵੀ ਮਿਲਦਾ, ਬਹੁਤ ਪੁਰਾਣੀਆਂ ਗੱਲਾਂ ਪੋਰਸ ਵੇਲੇ ਦੀਆਂ, ਸਿਕੰਦਰ ਵੇਲੇ ਦੀਆਂ।
ਹਾਂਜੀ ਹਾਂਜੀ। ਹਾਂ, ਸਿਕੰਦਰ ਦੇ ਵੇਲੇ, ਹਾਂਜੀ ਹਾਂਜੀ।
ਇੰਗਲੈਂਡ ਦੇ ਗੋਰੇ, ਇਹ ਵੀ ਲਿਖਿਆ ਮਿਲਦਾ ਗ੍ਰੰਥਾਂ 'ਚ ਵੀ ਇੰਗਲੈਂਡ ਦੇ ਗੋਰੇ ਪ੍ਰਾਚੀਨ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਨੂੰ ਪ੍ਰਸੀਆ ਕਹਿੰਦੇ ਸਨ।
ਠੀਕ ਹੈ ਜੀ।
ਪ੍ਰਸੀਆ ਭਾਵੇਂ ਇੱਕ ਜਰਮਨ ਦਾ ਸੂਬਾ ਹੈ, ਪਰ ਇਸ ਖਿੱਤੇ ਨੂੰ ਵੀ ਉਹ ਅੰਗਰੇਜ਼ ਪ੍ਰਸੀਆ ਕਹਿੰਦੇ ਹੁੰਦੇ ਸਨ।
ਹਾਂਜੀ। ਹਾਂਜੀ।
ਇਸ ਤਰ੍ਹਾਂ ਇਹ ਜਿਹੜੀ ਪੰਜਾਬ ਦੀ ਧਰਤੀ ਹੈ, ਇਹਦੇ 'ਚ ਪੰਜ ਦਰਿਆ ਹੈ ਜਿਹੜੇ ਸਤਲੁਜ, ਬਿਆਸ, ਰਾਵੀ, ਚਨਾਬ ਤੇ ਜਿਹਲਮ ਵਗਦੇ ਆ, ਤਾਂ ਇਹਦਾ ਨਾਂ ਪੰਜਾਬ ਸੀ।
ਹਾਂਜੀ ਹਾਂਜੀ।
ਇਹ ਪੰਜਾਬ ਦੁਨੀਆ ਦੇ ਨਕਸ਼ੇ ਦੇ ਉੱਤੇ ਇੱਕ ਵੱਖਰਾ ਦੇਸ਼ ਹੋਇਆ ਕਰਦਾ ਸੀ ਤੇ ਜਿਸ ਦੀ ਆਪਾਂ ਨੇ ਗੱਲਬਾਤ ਕੀਤੀ ਹੈ। ਇਹ ਇਸ ਦੇਸ਼ ਦੀ ਜਿਹੜੀ ਹੋਂਦ ਹੈ, ਉਹ ਚੌਦਾਂ ਅਗਸਤ ਤੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ, ਜਦੋਂ ਪਾਕਿਸਤਾਨ ਤੇ ਭਾਰਤ ਦੇਸ਼ ਅਲੱਗ-ਅਲੱਗ ਬਣੇ, ਤਾਂ ਦੇਸ਼ ਪੰਜਾਬ ਦੀ ਹੋਂਦ ਹੈ ਜਿਹੜੀ, ਉਹ ਦੁਨੀਆ ਦੇ ਨਕਸ਼ੇ ਤੋਂ ਮਿਟ ਗਈ।
ਔਰ
ਤੇ ਹੁਣ ਦੋਨੇ ਦੇਸ਼ਾਂ ਦੇ ਵਿੱਚ, ਪਾਕਿਸਤਾਨ 'ਚ ਵੀ ਪੱਛਮੀ ਪੰਜਾਬ ਹੈ, ਭਾਰਤ ਵਿੱਚ ਪੂਰਬੀ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ ਜੀ।
ਇੱਕ ਲਹਿੰਦਾ ਪੰਜਾਬ ਹੈ, ਇੱਕ ਚੜ੍ਹਦਾ ਪੰਜਾਬ ਹੈ।
ਉਹ ਸਟੇਟਾਂ ਹੈ, ਉਹ ਦੇਸ਼ ਨਹੀਂ, ਵੱਖਰੀ ਦੇਸ਼ ਨਹੀਂ ਹੈ, ਵੱਖਰੇ ਜਿਹੜੇ ਪੰਜ ਦਰਿਆਵਾਂ ਦੀ ਧਰਤੀ ਸੀ।
ਹਾਂਜੀ। ਹੂੰ, ਦੇਸ਼ ਨਹੀਂ ਹੈ। ਹੂੰ।
ਨਾ ਹੁਣ ਕੋਈ ਐਸੀ ਸਾਂਝੀ ਧਰਤੀ ਹੈ ਜਿਹਦੇ ਉੱਤੇ ਪੰਜ ਦਰਿਆ ਵਗਦੇ ਆ। ਢਾਈ ਦਰਿਆ ਪਾਕਿਸਤਾਨ 'ਚ ਚਲੇ ਗਏ ਤੇ ਢਾਈ ਦਰਿਆ ਪੰਜਾਬ 'ਚ ਰਹਿੰਦੇ ਆ।
ਸਹੀ ਹੈ।
ਇਸ ਤਰ੍ਹਾਂ ਸੀ ਇਹ ਸੋਹਣੇ ਦੇਸ਼ਾਂ ਵਿੱਚੋਂ ਦੇਸ਼ ਹੈ ਪੰਜਾਬ ਨਹੀਂ ਸੀ।
ਹੂੰ।